ਆਏ ਹਾਏ ਓਏ, ਸਰੀਰ ਟੁੱਟਿਆ ਪਿਆ ਜਮਾ। ਓਏ ਆ ਸਾਲਾ ਸਮਾਨ ਯਾਰ, ਆਹ ਦਾਰੂ ਜੀ ਪਤਾ ਨਹੀਂ ਕਹੇ ਜੀ ਤੇ।
ਉੱਠ ਗਏ ਤੁਸੀਂ? Good morning. ਅੱਛਾ ਇਹ ਤਾਂ ਦੱਸੋ, ਚਾਹ ਲਿਆਵਾਂ ਕਿ ਦੁੱਧ?
ਤੂੰ ਅੰਦਰ ਬਾ ਜਾ, ਤਾਂ ਮੈਂ ਤਾਂ ਕੁਛ ਨਹੀਂ ਲੈਣਾ ਹੈਗਾ। ਤੈਨੂੰ ਗੱਲ ਸਿੱਧੀ ਦੱਸਤੀ, ਜਿਹੜੀ ਚੀਜ਼ ਮੈਨੂੰ ਚਾਹੀਦੀ ਉਹ ਤੇਰੇ ਕੋਲ ਹੈ ਨਹੀਂ ਗੀ।
ਤੁਹਾਨੂੰ ਕੀ ਚਾਹੀਦਾ ਦੱਸ ਦਿਓ, ਮੈਂ ਉਹ ਬਣਾ ਦਿੰਨੀ ਆ।
ਹਾਂ, ਲਈ ਜਾਂਦਾ ਮੇਰਾ ਸਾਲਾ ਬੰਦਿਆਂ ਵਰਗਾ ਬੋਲਿਆ, ਕਿੱਥੇ ਪੜ ਲੱਲੇ ਦਾ ਸੀ ਇਹ। ਹਾਂ ਦੱਸ।
ਅੱਛਾ ਇਹ ਦੱਸੋ, ਅੱਜ ਤੁਸੀਂ ਕਿਹੜੇ ਕੱਪੜੇ ਪਾਓਗੇ? ਮੈਂ ਸੋਚਦੀ ਸੀ ਮੇਰੇ ਨਾਲ ਮੈਚਿੰਗ ਕਰ ਲਓ ਤੁਸੀਂ।
ਤੈਨੂੰ ਭੈਣ ਦਾ ਖਸਮ ਕਾਹਦਾ ਚਾਅ ਗਾ?
ਵਿਆਹ ਵਿਆਹ ਤੇ ਜਾ ਰਹੇ ਸੀ ਆਪਾਂ।
ਉੱਥੇ ਕਿਹੜੇ ਯਾਰ ਨੂੰ ਮਿਲੇਂਗੀ? ਐ ਹੁੱਬੀ ਫਿਰਦੀ ਐ, ਕਿਹਦਾ ਵਿਆਹ ਨਾਲੇ?
ਤੁਹਾਨੂੰ ਪਤਾ ਨਹੀਂ ਹੈ, ਆਪਣੇ ਗੁਆਂਢ 'ਚ ਹੀ ਵਿਆਹ ਹੈ।
ਫਿਰ ਹੋਵੇ, ਫਿਰ ਮੈਂ ਠੇਕਾ ਲਿਆ ਵਿਆਹ ਦਾ, ਸੱਤੀ ਸੌ ਵਿਆਹ ਹੁੰਦਾ ਪਿੰਡ 'ਚ।
ਗੱਲ ਠੇਕੇ ਦੀ ਨਹੀਂ ਹੈ, ਫਿਰ ਵੀ ਬਣਾ ਕੇ ਤਾਂ ਰੱਖਣੀ ਹੁੰਦੀ ਹੈ।
ਮੇਰੀ ਬਣਦੀ ਨਹੀਂ ਉਹਨਾਂ ਨਾਲ। ਤੂੰ ਜਾਣਾ ਜਾਇਆ ਉੱਤੋਂ ਦੀ ਹੋ ਕੇ ਉਹ ਵੀ, ਜਾਂ ਮਾਂ ਨਾ ਵਗ ਜਾ, ਉਹਦਾ ਕਰ ਲੈ ਕੱਪੜਾ ਲੀੜਾ ਤਿਆਰ। ਮੈਂ ਗੁੱਠਾ ਲਾਵਾਂ ਹੁਣ ਤੈਨੂੰ?
ਮੈਨੂੰ ਤਾਂ ਐ ਸੀ ਕਿ ਆਪਾਂ ਇਕੱਠੇ ਚੱਲਦੇ ਵਧੀਆ ਲੱਗਦਾ।
ਕੀ ਕਰੇਂਗੀ ਇਕੱਠੇ ਜਾ ਕੇ? ਕੀ ਕੀ ਕਰੇਂਗੀ ਕੀ ਮੇਰੇ ਨਾਲ ਤੂੰ? ਇਕੱਠੇ ਵਗ ਜਾ।
ਪਰ ਤੁਸੀਂ ਕੀ ਕਰੋਗੇ ਫਿਰ ਸਾਰਾ ਦਿਨ?
ਮੈਨੂੰ ਸੌ ਕੰਮ ਆ, ਮੇਰਾ ਫਰੈਂਡ ਸਰਕਲ ਬਾਹਰੋਂ ਆ ਰਿਹਾ, ਮੁੰਡਾ ਬਾਹਰੋਂ ਆਇਆ ਹੋਇਆ।
ਕੋਈ ਨਹੀਂ, ਉਹਨਾਂ ਨੂੰ ਬਾਅਦ ਚੋਂ ਮਿਲ ਲਿਓ, ਉਹਨਾਂ ਨੂੰ ਬਾਅਦ ਚੋਂ ਮਿਲ ਲਿਓ, ਆਪਾਂ ਚੱਲਦੇ ਆਂ।
ਮੇਰੀ ਹੱਥ ਜਨਾ ਫੜ, ਕੰਨ ਤੇ ਮਰੂ ਰਖੜਾ ਮੈਂ, ਗੱਲ ਗਾਹਾਂ ਵਧੀ ਜਾਂਦੀ ਐ।
ਪਰ ਤੁਸੀਂ ਬਾਕੀ ਕੰਮ ਬਾਅਦ ਚੋਂ ਵੀ ਤਾਂ ਕਰ ਸਕਦੇ ਹੋ।
ਮੈਨੂੰ ਸੌ ਕੰਮ ਨੇ, ਮੁੰਡੇ ਨੇ ਮੁੜਨਾ ਪਰਸੋਂ ਨੂੰ, ਤੇਰਾ ਵਿਆਹ ਜ਼ਰੂਰੀ ਹੋ ਗਿਆ ਜਾਣਾ।
ਕੱਲ੍ਹ ਹੀ ਵਿਆਹ ਹੈ, ਅੱਜ ਜਾਗੋ ਹੈ।
ਫਿਰ ਬਾਗ ਜਾ, ਮੈਂ ਕੀ ਲੱਤਾਂ ਫੜ ਲਈਆਂ ਤੇਰੀਆਂ? ਮੇਰੇ ਨਾਲ ਬੰਨੀ ਹੋਈ ਐ ਕਿ ਮੈਥੋਂ ਬਿਨਾਂ ਵਿਆਹ ਨਹੀਂ ਹੋਣਾ, ਬਰਾਤ ਨਹੀਂ ਚੜਨੀ।
ਪਰ ਫਿਰ ਵੀ ਮੈਂ ਇਕੱਲੀ ਚੰਗੀ ਲੱਗੂੰਗੀ? ਤੁਸੀਂ ਨਾਲ।
ਫੇਰ ਮੰਮੀ ਨੂੰ ਲੈ ਜਾ, ਜਾ ਵਗ ਜਾ ਨਾਲ, ਮਾਂ ਨੂੰ ਲੈ ਜਾ।
ਮੰਮੀ ਤਾਂ ਹੋਣਗੇ, ਪਰ ਤੁਸੀਂ ਵੀ ਨਾਲ ਚੱਲਦੇ ਮੈਨੂੰ ਚੰਗਾ ਲੱਗਦਾ।
ਤੈਨੂੰ ਮੈਂ ਗੱਲ ਦੱਸਤੀ, ਇਹ ਤੋਂ ਬਾਅਦ ਤੇਰਾ ਕਟਾਪਾ ਹੋ ਜਾਊਗਾ। ਅੰਦਰ ਵਗ ਜਾ, ਆਪਦਾ ਰੋਟੀ ਟੁੱਕ ਲਾ ਜਾ, ਆਪਦਾ ਵਗ ਜਾ ਜਿੱਧਰ ਜਾਣਾ, ਨਿਕਲ ਜਾ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਐਂ ਕੀ ਕਰੀ ਜਾਨੀ ਐ? ਹੈਂ?
ਜਿਵੇਂ ਤੁਹਾਡੀ ਮਰਜ਼ੀ।
ਮਰਜੀ ਅਗਲਾ ਦਾ ਕਿਸੇ ਨੂੰ ਨਾ ਮਿਲੇਗੀ ਵਿਆਹ 'ਚ। ਆ ਓਏ।
ਓਹੋ ਨੀ ਮੈਂ ਮਰ ਜਾ, ਦੁਪਹਿਰਾ ਚੜਿਆ ਪਿਆ, ਹੁਣ ਸਿੰਬਰਨ ਲੱਗ ਰਹੀ ਆ।
ਸਤਿ ਸ੍ਰੀ ਅਕਾਲ ਬੀਬੀ ਨਣਦੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਆ?
ਹਾਂ ਹਾਂ ਵਧੀਆ, ਤੁਸੀਂ ਦੱਸੋ ਘਰ ਪਰਿਵਾਰ ਠੀਕ ਆ ਸਾਰਾ?
ਸਾਰਾ ਕੁਝ ਠੀਕ ਆ। ਮੈਨੂੰ ਐਂ ਦੱਸ ਪਹਿਲਾਂ ਕੀ ਗੱਲ ਆ, ਪਹਿਲਾਂ ਕੋਈ ਕੰਮ ਕਰਦੀ ਸੀਗੀ ਹੈ ਆ ਹੁਣ ਸਿੰਬਰਨ ਲੱਗ ਰਹੀ ਆ? ਨਹੀਂ ਐਡਾ ਸੂਰਜ ਨਿਕਲਿਆ ਆ।
ਓਹੋ, ਉਹ ਪਤਾ ਕੀ ਹੋਇਆ, ਰਾਤ ਨਾ ਮੇਰਾ ਸਿਰ ਦੁਖੀ ਗਿਆ, ਸਵੇਰੇ ਵੀ ਦੁਖੀ ਗਿਆ ਆ, ਹੁਣ ਗੋਲੀ ਗੋਲੀ ਖਾ ਕੇ ਫੇਰ ਲੱਗੀ ਹੈਗੀ।
ਓਹੋ ਲੈ, ਸਿਰੇ ਦੁਖਦਾ ਤੀ, ਗੋਲੀ ਤਾਂ ਨਹੀਂ ਲੱਗੀ ਤੀ ਨਾ? ਮੇਰੀ ਗੱਲ ਸੁਣ ਭਾਈ, ਹੈ ਮੇਰਾ ਵੀ ਸਿਰ ਦੁਖਦਾਗਾ, ਤਾਪ ਵੀ ਚੜ ਜਾਂਦਾ। ਮੈਂ ਤਾਂ ਸਾਰਾ ਕੰਮ ਨਿਮੇੜ ਕੇ ਆਹ ਦੇਖ ਲੈ, ਨਾਲੇ ਤਾਂ ਉਰੇ ਆ ਗਈ, ਨਾਲੇ ਦਸ ਬੰਦੇ ਨਾ ਸਪਰੇਅ ਕਰਨ ਲੱਗ ਰਹੇ ਨੇ ਖੇਤ 'ਚ, ਉਹਨਾਂ ਦੀ ਰੋਟੀ ਪਕਾ ਕੇ ਦੇ ਆਈ, ਨਾਲੇ ਸਾਰਾ ਗੋਹੇ ਕੂੜੇ ਦਾ ਨਿਬੇੜ ਕੇ ਆਈਆਂ। ਪਤਾ ਨਹੀਂ ਭਾਈ ਕਈਆਂ ਜਾਂ ਤੀਵੀਆਂ ਨੇ ਮਾੜਾ ਜਿਹਾ ਸਿਰ ਦੁਖਦੇ ਤੋਂ ਬਹਾਨਾ ਲਾ ਕੇ ਪੈ ਜਾਂਦੇ, ਸਾਰਾ ਕੰਮ ਸੱਟ ਦਿੰਦੀਆਂ ਨੇ। ਤਾਂ ਹੀ ਤਾਂ ਫਿਰ ਥਾਂ ਦੀ ਥਾਂ ਬੈਠੀ ਹੋਈਆਂ। ਦੂਜਾ ਤੇ ਹੌਂਕੇ ਹੈ, ਉਹਨਾਂ ਨੇ ਫਰਸ਼ ਲਾ ਲਿਆ, ਉਹਨਾਂ ਨੇ ਕੋਠੀ ਪਾ ਲਈ। ਨਹੀਂ ਉਹ ਤਾਂ ਪਾਉਣਗੇ, ਸੁਨੇਹਾ ਉੱਠ ਕੇ ਕਰਮ ਵਾਲੀਆਂ ਤੀਵੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ। ਤੁਸੀਂ ਬਾਰਾਂ ਵਜੇ ਉੱਠਦੀ ਹੋਗੀਆਂ।
ਨਹੀਂ ਨਹੀਂ ਬੀਬੀ ਨਣਦੇ, ਪਤਾ ਕੀ ਹੋਇਆ, ਮੈਨੂੰ ਐ ਹੋ ਗਿਆ ਵੀ ਚੱਲ ਉਰੇ ਕਿਹੜਾ ਮੇਰਾ ਕਿਸੇ ਦਾ ਸਰੀਕਾ, ਕੱਲੀ ਹੋਈ ਆ, ਚਾਹੇ ਵੇਲੇ ਕਰ ਲਾਂ ਚਾਹੇ ਕਵੇਲੇ ਕਰ ਲਾਂ, ਆਪ ਹੀ ਕਰਨਾ, ਚਿੱਤ ਨਹੀਂ ਤੇ ਠੀਕ ਹੈਗਾ।
ਹਾਂ, ਤੇਰਾ ਚਿੱਤ ਤਾਂ ਭਾਈ ਕਦੇ ਠੀਕ ਰਿਹਾ ਹੈਗਾ? ਤੇਰਾ ਚਿੱਤ ਤਾਂ ਬਾਰਾਂ ਮਹੀਨੇ ਤੀਹ ਦਿਨ ਐਂ ਹੀ ਰਹਿੰਦਾ ਹੈਗਾ। ਕਿਹੜਾ ਸਰੀਕਾ ਕਿਸੇ ਦਾ? ਤੈਨੂੰ ਐ ਹੋਣਾ ਵੀ ਇਹਦੇ ਭਾਈ ਤੋਂ ਕੰਮ ਕਰਾ ਲੂੰਗੀ ਹੈ, ਖਸਮ ਨੂੰ ਲਾਉਂਦੀ ਹੋਣੀ ਬਹਾਨੇ। ਦੇਖ ਦੇਖ ਕੇ ਦੇਖ ਤਾਂ ਸਹੀ। ਨਹੀਂ ਤੂੰ ਕਦੇ ਤਾਂ ਕਹਿ ਦਿਆ ਕਰ ਰੋਂਦੇ ਮੂੰਹ ਵਾਲੀ ਹੈ। ਇੱਕ ਤਾਂ ਹੌਲੀ ਹੌਲੀ ਬੋਲੂ, ਕੋੜਨ ਦੇ ਬਰਕਤ ਨਹੀਂ ਹੈਗੀ ਬੋਲਣ 'ਚ। ਹੈ ਹੁਣ ਚਾਹ ਪਾਣੀ ਪਿਆਵੇਂਗੀ, ਪੂਰੀ ਖੜਾ ਕੇ ਰੱਖੇਂਗੀ?
ਆਜੋ ਆਜੋ, ਗੱਲਾਂ ਬਾਤਾਂ ਕਰਦੇ ਆ। ਕੋਈ ਨਾ।
ਨਾਲੇ ਆਹ ਝਾੜੂ ਚੱਕ ਦੇ, ਵਿਚਾਲੇ ਰੱਖਿਆ ਤਾਂ ਮਾੜਾ ਹੁੰਦਾਗਾ। ਕਿਵੇਂ ਰੱਖ ਰੱਖਿਆ ਵਿਹੜੇ ਦੇ ਵਿਚਾਲੇ, ਚੱਕ ਇਹਨੂੰ।
ਚਲੋ ਆਜੋ, ਚਾਹ ਬਣਾਉਣੀ ਆ ਮੈਂ।
ਹਾਂ, ਬਣਾ ਲੈ ਘੁੱਟ ਚਾਹ ਦੀ, ਚੱਲ।
ਬਾਬੇ ਕਿੱਥੇ ਰੱਖਤਾ ਸਮਾਨ ਯਾਰ? ਚੱਠੇ ਕੋਲੇ ਤਾਂ ਮੈਂ ਖੜਾ ਬਾਬੇ, ਬਰੋ ਦਿਖ ਨਹੀਂ ਰਿਹਾ। ਭੁੱਲ ਤਾਂ ਨਹੀਂ ਗਿਆ? ਨਾ ਯਾਰ, ਇੱਥੇ ਨਹੀਂ ਹੈਗਾ। ਓਏ ਹਾਂ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ, ਇੱਥੇ ਆ ਗਿਆ। ਕਰਦਾ ਬਾਬੇ ਤੈਨੂੰ। ਆ ਜਾ ਤੂੰ, ਆ ਜਾ, ਛੇਤੀ ਆ ਜਾ ਬਾਬੇ, ਕੋਈ ਨਹੀਂ ਹੈਗਾ ਹਜੇ ਤਾਂ। ਚੰਗਾ। ਆਏ ਹਾਏ ਹਾਏ ਆਏ ਬਾਬੇ।
ਆ ਵੀ ਰੂੜੀ ਦੀ ਗਲੇ ਨਹੀਂ ਜਾਂਦੀ ਐ ਐਵੇਂ ਸਾਲੀ ਦੱਸ।
ਬਾਪੂ ਜੀ,
ਹਾਂ ਪੁੱਤ।
ਤੁਹਾਡੇ ਲਈ ਚਾਹ ਲੈ ਕੇ ਆਈ ਸੀ,
ਹਾਂ ਅੱਛਾ, ਲੈ ਜਿਉਂਦਾ ਰਹਿ ਮੇਰਾ ਸ਼ੇਰ।
ਤੁਹਾਡੇ ਲਈ ਰੋਟੀ ਵੀ ਬਣਾਤੀ ਸੀ।
ਅੱਛਾ, ਕੋਈ ਨਹੀਂ, ਖਾ ਲੂੰ ਮੱਲ, ਕੋਈ ਨਹੀਂ, ਹਜੇ ਤਾਂ ਫਿਰ ਚਾਹ ਪੀਤੀ ਵੀ ਹੈ ਨਾ, ਹੁਣ ਚਾਹ ਪੀ ਕੇ ਤਾਂ ਆ ਜਾ ਹੋ ਜੂ, ਫਿਰ ਖਾ ਲਾਂਗੇ ਰੋਟੀ ਵੀ ਹੌਲ ਹੰਗਾਰੇ।
ਹਾਂਜੀ। ਹੂੰ
ਹਾਂ
ਹੂੰ ਇਹਨਾਂ ਲਈ ਵੀ ਰੋਟੀ ਬਣਾ ਲਈ ਸੀ, ਤੁਸੀਂ ਇਹਨਾਂ ਨੂੰ ਰੋਟੀ ਦੇ ਦਿਓ।
ਅੱਛਾ, ਤੁਸੀਂ ਕਿੱਧਰ ਨੂੰ ਜਾਣਾ?
ਉਹ ਅਸੀਂ ਉੱਧਰ ਵਿਆਹ ਚੱਲੇ ਸੀ, ਤੁਹਾਨੂੰ ਦੱਸਿਆ ਤੇ ਹੋਣਾ ਮੰਮੀ ਨੇ।
ਅੱਛਾ ਆਹੋ, ਨੀਤੇ ਕੇ ਜਾਣਾ, ਠੀਕ ਆ ਠੀਕ ਆ ਠੀਕ ਆ, ਕੋਈ ਨਹੀਂ, ਕਹਿ ਦੂੰ ਆਪੇ ਖਾ ਲੂ ਭਾਈ ਚੱਕ ਕੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਅ, ਜੇ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗੀ ਰੋਟੀ ਦੇਣ ਵਾਸਤੇ।
ਹੂੰ ਲੈ, ਐਡਾ ਕਾਹਨੂੰ ਮੰਨ ਲਾ, ਸਿਆਣੀ ਬਿਆਣੀ ਆ ਤੂੰ, ਵਧੀਆ ਨੀ ਲੱਗਦਾ ਬੰਦਾ ਗੇੜੇ ਮਾਰਦਾ ਜਵਾਕ ਕਿ ਨਹੀਂ? ਆਖਰ ਨੂੰ ਲੋਕ ਕੀ ਕਹਿਣਗੇ, ਹੁਣ ਤਾਂ ਗਲੀਆਂ 'ਚ ਹੀ ਫਿਰੀ ਜਾਓਗੇ ਤੁਸੀਂ ਤਾਂ, ਆਪੇ ਚੱਕ ਕੇ ਖਾ ਲੂ, ਇਹ ਕਿਹੜਾ ਮੇਰਾ ਛਾਲਾ ਮੁਲਾਜ਼ਮ ਆ, ਆਪੇ ਹੀ ਲੈ ਜੂ ਚੱਕ ਕੇ।
ਪਰ ਮੈਂ ਤਾਂ ਘਰੇ ਹੀ ਆਉਣਾ ਹੈ, ਰੋਟੀ ਵਾਸਤੇ ਹੀ ਆਉਣਾ, ਤੁਸੀਂ ਮੈਨੂੰ ਬੁਲਾ ਲਿਓ, ਕੋਈ ਗੱਲ ਨਹੀਂ।
ਨਾ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਆਪਦੀ ਮਾਂ ਨਾਲ ਜਾ, ਠੀਕ ਆ? ਆ ਜਾਓ ਪਰ ਟਾਈਮ ਨਾਲ ਆ ਜਾਇਓ, ਬਾਹਲਾ ਹਨੇਰਾ ਨਾ ਕਰਿਓ।
ਹਾਂਜੀ।
ਕਿਉਂ ਆਇਆ ਮੇਰੇ ਕਹਿੰਦਾ ਕਦੋਂ ਮਰਜ਼ੀ ਆ ਜਾਓ, ਪਰ ਆਏ ਆ ਵੀ ਉੱਥੇ ਸ਼ਰਾਬੀ ਕਬਾਬੀ ਹੋ ਜਾਂਦੇ ਨੇ ਪੁੱਤ ਵਿਆਹਾਂ ਸ਼ਾਦੀਆਂ 'ਚ, ਬਾਕੀ ਤੈਨੂੰ ਪਤਾ ਹੀ ਆ ਕਿ ਨਹੀਂ? ਆਹੋ, ਐਵੇਂ ਕਿਸੇ ਨੇ ਕਹਿਤਾ ਕੁਛ, ਐਵੇਂ ਲੜਾਈ ਨੂੰ ਤਾਂ ਹੋ ਜੂ।
ਹਾਂਜੀ ਹਾਂਜੀ,
ਆਪਦਾ ਟਾਈਮ ਨਾਲ ਘਰੇ ਆ ਜਾਓ, ਰੋਟੀ ਦੀ ਨਾ ਫਿਕਰ ਕਰ, ਰੋਟੀ ਆਪੀ ਚੱਕ ਕੇ ਉਹ ਖਾ ਲੂ, ਨਾਲੇ ਮੈਂ ਖਾ ਲੂ।
ਠੀਕ ਹੈ।
ਆਹੋ, ਉਹ ਜਨੇ ਆ ਮੈਂ ਉਹਨੂੰ ਕਹਿਣਾ ਲਾ ਦੂੰ ਵੀ ਭਾਈ ਪੱਕੀ ਪਈ ਆ, ਖਾ ਲਾ। ਅਸਲ ਮੈਂ ਤਾਂ ਖਾਂਦਾ ਨਹੀਂ।
ਤੇ ਨਾਲੇ ਤੁਸੀਂ ਵੀ ਆ ਜਿਓ ਫਿਰ ਇਹਨਾਂ ਦੇ ਨਾਲ, ਅਮ, ਜਿੰਦਰ ਦੇ ਨਾਲ ਹੀ।
ਕਿਹਦੇ ਨਾਲ? ਅੱਛਾ, ਹਾਂ ਆਹੋ, ਕੋਈ ਨਾ ਆ ਜੂ ਮੈਂ, ਕੋਈ ਨਹੀਂ।
ਹੂੰ, ਠੀਕ ਹੈ।
ਘਰੇ ਨਿਬੇੜ ਲਈ ਕੰਮ ਧੰਦਾ, ਆ ਜਾਂਗੇ। ਉਹ ਕਿੱਥੇ ਖਾਂਦਾ ਰੋਟੀਆਂ, ਖਬਰਾਂ ਮੇਰਾ ਛਾਲਾ ਮਛੇਕਾਂ ਖਾਈ ਫਿਰਦਾ ਹੋਵੇ, ਖਬਰਾਂ ਡੱਕਿਆ ਫਿਰਦਾ ਹੋਵੇ, ਕੀ ਖਾਧਾ ਉਹਦਾ। ਉਹਨੂੰ ਕਿੱਥੇ ਚੰਗੀ ਲੱਗਦੀ ਆ ਰੋਟੀ, ਹਣ ਛਾਦੇ ਨੂੰ ਖਾਂਦਾ।
ਵੇ ਕਣਕ ਕੁਣਕ ਕਿਵੇਂ ਆ ਭਾਈ, ਵਧੀਆ ਖੜੀ ਆ?
ਕਣਕ ਤਾਂ ਪੂਰੀ ਵਧੀਆ ਭੈਣੇ। ਹਾਂ
ਹਾਂ, ਉਰੀ ਬੈਠੇ ਨੇ ਕਹਿਤਾ ਕਣਕ ਵਧੀਆ। ਕਦੇ ਖੇਤ 'ਚ ਗਿਆ ਕਿ ਨਾ? ਸਾਰਾ ਦਿਨ ਉਰੀ ਬੈਠਾ ਰਹਿਣਾ ਜੁੜਿਆ ਇਹਦੇ ਨਾਲ।
ਲੈ ਨਵਾਂ ਨਵੇਲਾ ਵਿਆਹ ਹੋਇਆ ਸਾਡਾ, ਇਹਦੇ ਲਵੇ ਬੈਠਣ ਨੂੰ ਆ। ਹੁਣ ਤਾਂ ਖੇਤੋਂ ਆਇਆ ਤੇਰੇ ਮੂਹਰੇ।
ਮੈਨੂੰ ਪਤਾ ਹੀ ਹੈਗਾ, ਹਾਂ ਖੇਤੋਂ ਆਇਆਗਾ।
ਉਹੀ ਭੈਣੇ ਗਰਮ ਹੋਈ ਜਾਂਦੀ ਆ ਮੜੀ ਮੜੀ ਗੱਲ ਤੇ। ਲੈ ਦੱਸ ਗੱਲ।
ਵੇ ਕਾਹਨੂੰ ਹੁੰਨੀ ਆ ਗਰਮ? ਕੀ ਗੱਲ, ਰਿਵਾਜ ਹੈ ਨਹੀਂ ਬਿਸਕੁਟਾਂ ਦਾ ਕੋਈ ਬਰਫ
ਹਾਂ, ਉਹ ਪੰਜੀਰੀ ਜੀ ਪਈ ਤੀ, ਪੰਜੀਰੀ ਜੀ ਪਾ ਲਿਆਉਂਦੀ ਭੈਣ ਨੂੰ।
ਲੈ।
ਕੱਲ ਸੋਨੂੰ ਤਾਂ ਖਵਾਤੀ ਸੀ ਜਿਹੜੀ ਪਈ ਤੀ, ਉਹ ਤਾਂ ਖਤਮ ਹੋ ਗਈ, ਨਹੀਂ ਤਾਂ ਮੈਂ ਆਪ ਹੀ ਲਿਆ ਦਿੰਦੀ।
ਲੈ ਦੱਸ, ਮੈਂ ਤਾਂ ਭੋਰਾ ਖਾਨਾ ਪਤਾ ਨਹੀਂ ਨਾ ਸਾਰੀ ਖਾ ਗਈ ਇਹ।
ਹਾਂ ਦੇਖ ਲੈ, ਫੇਰ ਵੀ ਕਹਿੰਦੇ ਮੇਰਾ ਸਿਰ ਦੁਖਦਾ, ਮੈਨੂੰ ਬੁਖਾਰ ਹੋ ਗਿਆ। ਫਲੈਲਣ ਦੇਖ ਤਾਂ ਸਹੀ।
ਚੱਲ ਕੋਈ ਨਾ ਭੈਣੇ।
ਚੱਲ ਮੈਂ ਕੀ ਲੈਣਾਗਾ, ਕੰਮ ਕਰੋ ਨਾ ਕਰੋ, ਮੈਂ ਕਿਹੜਾ ਉਰੇ ਆ ਕੇ ਤੁਹਾਡੇ ਝਾੜੂ ਲਾਉਣਾ। ਮੈਨੂੰ ਐ ਦੱਸ ਅਹ, ਕਿਵੇਂ ਜੱਸੂ ਠੀਕ ਰਹਿੰਦੀ ਆ?
ਹਾਂ ਹਾਂ ਬੀਬੀ, ਜਮਾਂ ਠੀਕ ਆ, ਐਨ ਉਹ ਤਾਂ ਆਨੰਦ ਮੰਗਲ ਜਾ ਕੇ ਆਈ ਆ, ਬਥੇਰੀ ਖੁਸ਼ ਆ। ਸੱਸ ਸਹੁਰੇ ਉਹ ਸਾਹੀ ਸਾਹ ਲੈਂਦੇ ਨੇ, ਪ੍ਰਾਹੁਣਾ ਬਥੇਰਾ ਨਰਮ ਆ, ਚੰਗੀ ਜ਼ਮੀਨ ਜਾਇਦਾਦ, ਵਧੀਆ ਘਰ, ਹੋਰ ਆਪਾਂ ਨੂੰ ਕੀ ਚਾਹੀਦਾ ਸੀ?
ਦੇਖ ਦੇਖ ਮੇਰੇ ਪਿਓ ਦੀ ਰੰਨ ਕਿਵੇਂ ਅੱਖਾਂ ਕਮਾ ਕਮਾ ਗੱਲਾਂ ਕਰਦੀ ਆ, ਜਦੋਂ ਇਹਨੂੰ ਕਿਸੇ ਦਾ ਪਤੀ ਨਹੀਂ ਹੈਗਾ। ਨਹੀਂ ਮੈਨੂੰ ਸਾਰਾ ਪਤਾ ਹੈਗਾ, ਇੱਕ ਕੱਲੀਆਂ ਕੋਠੀਆਂ ਦੇਖ ਲੀਆਂ, ਜ਼ਮੀਨ ਜਾਇਦਾਦ ਦੇਖ ਲਈ, ਸੱਸ ਦੇਖ ਲਈ ਚਿਲਕ ਚੰਦੋ ਮੇਰੇ ਵਰਗੀ ਹੈ ਨਾ। ਮੈਨੂੰ ਐਂ ਦੱਸ ਪਹਿਲਾਂ, ਨਸ਼ੇੜੀ ਦਾ ਪਤਾ ਤੈਨੂੰ ਵੀ ਉਹ ਨਸ਼ਾ ਕਰਦਾ ਪ੍ਰਾਹੁਣਾ? ਨਹੀਂ ਇਹਨਾਂ ਨਾਲ ਨਸ਼ਾ ਕਰਦਾ ਜੇ ਨਾ ਜੇ ਨਾ ਕਹਦੇ ਹੈ, ਚੌੜੀ ਹੋ ਹੋ ਕੇ ਮੇਰੇ ਤੋਂ ਪਰਦੇ ਪਾਉਂਦੀ ਆ। ਤੂੰ ਵੇ ਤੂੰ ਚੁੱਪ ਕਰਿਆ ਬੈਠੇਗਾ, ਤੂੰ ਕਾਹਤੋਂ ਨਹੀਂ ਬੋਲਦਾ?
ਉਹ ਮੈਂ ਕੀ ਬੋਲਾਂ ਭੈਣੇ, ਜਦੋਂ ਮੇਰਾ ਬੋਲਣ ਦਾ ਟਾਈਮ ਸੀ ਉਦੋਂ ਕਿਸੇ ਨੇ ਪੱਟੀ ਨਹੀਂ ਬੰਨਣ ਦਿੱਤੀ। ਸੁਣੀ ਆ ਮੇਰੀ ਕਿਸੇ ਨੇ?
ਕਿਉਂ
ਇਹਦਾ ਭਾਈ ਤੀ ਮੂਹਰੇ ਵਿਚੋਲਾ ਇਹਨਾਂ ਦਾ ਤੇ ਇਹਦੇ ਨਾਲ ਕਰ ਲੈ ਭਾਈ ਗੱਲ। ਮੈਂ ਤਾਂ ਬਥੇਰਾ ਪਿੱਟਿਆ ਤੀ, ਮੇਰੀ ਕਿਸੇ ਨੇ ਨਹੀਂ ਸੁਣੀ ਉਦੋਂ।
ਨਾ? ਇਹ ਤਾਂ ਭਾਈ ਮੂਰੇ ਤੀਗੀ, ਤੇਰੀ ਕਿਹੜਾ ਭੈਣ ਮਰ ਗਈ ਤੀਗੀ? ਤੇਰੀ ਭੈਣ ਨੂੰ ਤੂੰ ਮੂਰੇ ਲਾ ਲੈਣਾ ਮਲੰਗ ਹੈ, ਉਹੀ ਰਹਿ ਗਿਆ ਚਾਚੇ ਦਾ ਪੁੱਤ, ਸਰੀਕੀ ਬਣ ਕੇ ਰਹਿ ਗਿਆ, ਸਰੀਕੀ ਬਣ ਕੇ ਤੂੰ।
ਉਹ ਕਾਹਨੂੰ ਰਹਿ ਗਿਆ ਭੈਣੇ, ਉਹੀ ਜਿਹੀਆਂ ਗੱਲਾਂ ਕਿੱਥੇ ਰਹਿੰਦੀਆਂ ਹੁੰਦੀਆਂ ਨੇ, ਉਹੀ ਗੱਲਾਂ ਕਰੀ ਜਾਂਦੀਆਂ ਤੂੰ ਤਾਂ।
ਹਾਂ ਬੇ ਕਦੇ ਜਾ ਕੇ ਕੁੜੀ ਕੋਲੇ ਪੁੱਛਿਆਗਾ ਤੂੰ ਔਖੀ ਆ ਕਿ ਸੌਖੀ ਆ? ਇੱਥੇ ਮੁੱਛਾਂ ਨੂੰ ਵੱਢ ਦੇਈ ਜਾਣਾ ਬੈਠਾ, ਹੋਰ ਕੋਈ ਕੰਮ ਨਹੀਂ ਹੈਗਾ। ਕੰਜਰਾ ਕੁੜੀ ਇੰਨੀ ਔਖੀ ਆ ਜਿੰਨੀ ਕਹਦੇ, ਮੇਰੀ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਪੈਂਦੀ ਆ, ਮੈਨੂੰ ਸਾਰਾ ਪਤਾ ਲੱਗਦਾਗਾ।
ਉਹ ਮੈਨੂੰ ਤਾਂ ਪਤਾ ਤੀ ਭੈਣੇ, ਮੈਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ ਤੀ। ਇਹਨੂੰ ਪੁੱਛੇ ਨੇ ਮੰਨ ਕੇ ਨਹੀਂ ਦਿੱਤਾ ਮੈਨੂੰ।
ਬੇ ਮੈਨੂੰ ਕਿਸੇ ਬੰਦੇ ਨੇ ਦੱਸਿਆ, ਉਹ ਜਿਹੜੀਆਂ ਦੇਖੀ ਐਂ ਕਰ ਕਰਕੇ ਬੱਤੀਆਂ ਜਾਂ ਬਣਾ ਬਣਾ ਕੇ ਪੀਂਦੇ ਹੁੰਦੇ ਨੇ, ਉਹ ਪੀਂਦਾਗਾ ਪ੍ਰਾਹੁਣਾ।
ਮੈਨੂੰ ਪਤਾ ਹੈ।
ਹਾਂ, ਝਾਕਦੀ ਕੀ ਆ ਹੁਣ? ਮੋਤਰ ਮੋਤਰ ਸਾਰੇ ਪਰਦੇ ਖੋਲ ਕੇ ਜਾਊਂਗੀ ਅੱਜ ਮੈਂ।
ਮੈਂ ਤਾਂ ਭੈਣੇ ਸੱਚ ਪੁੱਛਦੀ ਆ, ਮੈਂ ਤਾਂ ਇਹਨੇ ਜ਼ੀਰੋ ਕਰ ਰੱਖਿਆ, ਨਾ ਤਾਂ ਕਿਤੇ ਆਉਣ ਜਾਣ ਦਿੰਦੀ ਆ ਮੈਨੂੰ।
ਨਹੀਂ ਨਹੀਂ ਬੀਬੀ, ਤੈਨੂੰ ਕੋਈ ਗਲਤਫਹਿਮੀ ਹੋਈ ਆ, ਮੈਂ ਆਪ ਜਾ ਕੇ ਆਈ ਆ, ਜਮਾ ਠੀਕ ਠਾਕ ਆ।
ਨਹੀਂ, ਮੇਰੇ ਮੂਹਰੇ ਦਾ ਜੇ ਕੀੜੀ ਟੱਪ ਜੇ ਨਾ, ਮੈਨੂੰ ਤਾਂ ਕੀੜੀ ਦੀ ਪਛਾਣ ਰਹਿੰਦੀ ਆ ਵੀ ਇਹ ਕਹੀ ਜੀ ਹੈਗੀ ਹੈ। ਤੂੰ ਕਿਹੜੀਆਂ ਗੱਲਾਂ ਕਰਦੀ ਆਂਗੀ?
ਚੱਲ ਭੈਣੇ ਕੋਈ ਗੱਲ ਨਹੀਂ, ਤੂੰ ਟਕਿਆਈ ਰੱਖ ਮੜੀ ਜੀ, ਹਰਖ ਨਾ ਕਰ, ਆਪਾਂ ਹੌਲੀ ਹੌਲੀ ਮਸਲਾ ਹੱਲ ਕਰ ਲਾਂਗੇ, ਜਾ ਆਵਾਂਗੇ ਉੱਥੇ ਕਿਤੇ ਪਤਾ ਲੈ ਆਵਾਂਗੇ।
ਤੁਸੀਂ ਮਸਲਾ ਕੀ ਹੱਲ ਕਰੋਗੇ? ਇਹ ਤਾਂ ਮੈਨੂੰ ਕਰਨਾ ਪਊਗਾ ਸਾਰਾ ਕੁਝ। ਮੈਂ ਜਾ ਕੇ ਆਉਂਗੀ, ਮੈਂ ਪੱਟ ਕੇ ਆਉਂਗੀ ਬੋਦੀਆਂ ਉਹਨਾਂ ਦੀਆਂ ਹੈ। ਨਾਲੇ ਤੇਰੇ ਸਾਲੇ ਮਿਲ ਜਾਣ ਦੇ ਇੱਕ ਵਾਰੀ ਮੈਨੂੰ, ਉਹਨਾਂ ਨੂੰ ਪੁੱਛੂੰਗੀ ਮੈਂ।
ਫਿਰ ਤੇਰੇ ਮੈਂ ਤੇਰੇ ਨਾਲ ਹੀ ਚੱਲੂਗਾ, ਕਦੋਂ ਚੱਲਣਾ ਦੱਸ? ਮੈਂ ਕਹਿੰਦਾ ਅੱਜ ਹੀ ਚੱਲਦੇ ਆਂ ਫਿਰ।
ਹਾਂ, ਤੂੰ ਮੇਰੇ ਨਾਲ ਚੱਲੇਗਾ, ਨਾਲ ਜਾਣ ਵਾਲਾ ਆ ਗਿਆ ਨਾ। ਮੈਨੂੰ ਆਏ ਦੱਸ ਭਾਈ, ਕਦੇ ਮੇਰੇ ਕੋਲੇ ਗਿਆਗਾ ਹੈ? ਕਦੇ ਕੋਈ ਤਿੱਤ ਨਹੀਂ, ਕਦੇ ਕੋਈ ਤਿਉਹਾਰ ਨਹੀਂ ਹੈ, ਤੇਰਾ ਹੱਕ ਨਹੀਂ ਬਣਦਾ ਮੇਰੇ ਕੋਲੇ ਜਾ।
ਫਿਰ ਕਹਿ ਦਿੰਦੀ ਆ ਭੈਣੇ, ਤੈਂ ਕਿੰਨੇ ਕ ਫੋਨ ਕਰੇ ਨੇ, ਮੈਂ ਤੁਹਾਡੇ ਨਾਲ ਰਲ ਗਿਆ।
ਹਾਂ
ਨਾਲੇ ਤੁਹਾਡੀਆਂ ਤਾਂ ਵੱਡੀਆਂ ਗੱਲਾਂ ਨੇ ਭਾਈ, ਤੁਹਾਡੀਆਂ ਤਾਂ ਲੱਖਾਂ 'ਚ ਗੱਲਾਂ, ਮੇਰੀਆਂ ਸੌਆਂ 'ਚ ਵੀ ਨਹੀਂ ਹੈਗੀਆਂ।
ਵੇ ਸਾਡੀਆਂ ਕੀ ਵੱਡੀਆਂ ਗੱਲਾਂ ਨੇ ਭਾਈ?
ਆਹ
ਤੈਨੂੰ ਤਾਂ ਭਾਗਾ, ਤੂੰ ਤਾਂ ਕਹਿ ਸਕਦਾਗਾ ਵੀ ਹਾਂ ਮੇਰੀਆਂ ਭੈਣਾਂ ਰਾਜ ਰਜਦੀਆਂ ਨੇ। ਹੈ ਕੀ ਗੱਲ, ਤੂੰ ਸਾਡੇ ਤੇ ਰਾਜੀ ਨਹੀਂ ਹੈਗਾ?
ਹੂੰ ਕਾਹਨੂੰ ਭੈਣੇ, ਉਹੀ ਜੀ ਗੱਲ ਕਿੱਥੇ ਬਣਦੀ ਆ? ਪ੍ਰਾਹੁਣੇ ਕੋਲੇ ਬਹਿ ਜਾ, ਉਹਦੇ ਕੋਲੇ ਹੋਰ ਭਾਂਤ ਦੀਆਂ ਗੱਲਾਂ, ਮੇਰੀ ਤਾਂ ਮੱਤ ਹੀ ਨਹੀਂ ਮਿਲਦੀ ਉਹਨਾਂ ਨਾਲ।
ਭਾਈ ਤੇਰੀ ਤਾਂ ਆਪੇ ਨਹੀਂ ਮੱਤ ਮਿਲਦੀ, ਜੇ ਜਾਵੇਂ ਆਵੇਂ ਨਾ ਫੇਰ ਹੀ ਮੋਹ ਪਿਆਰ ਹੁੰਦਾ ਹੁੰਦਾਗਾ, ਐ ਨਹੀਂ ਮੋਹ ਪਿਆਰ ਹੁੰਦਾ ਹੈਗਾ। ਨਾਲੇ ਭੈਣ ਭਾਈਆਂ ਨਾਲ ਵੱਡੇ ਹੁੰਦਾ ਹੁੰਦਾਗਾ ਬੰਦਾ, ਕੋਈ ਵੀ ਹੈ ਚਾਹੇ।
ਕਾਹਨੂੰ ਭੈਣੇ, ਇਹ ਤਾਂ ਗੱਲਾਂ ਹੀ ਹੁੰਦੀਆਂ ਨੇ।
ਹਾਂ, ਸਹੁਰਿਆਂ ਨਾਲ ਵੱਡਾ ਨਹੀਂ ਹੁੰਦਾ ਤੂੰ।
ਅੱਜ ਦੀ ਘੜੀ ਤਾਂ ਪੈਸਾ ਮੁੱਖ ਹੈ, ਅੱਜ ਦੀ ਘੜੀ ਰਿਸ਼ਤੇਦਾਰੀਆਂ ਨਹੀਂ ਮੁੱਖ ਹੈਗੀਆਂ।
ਫਿਰ ਤੇਰੇ ਸਾਲੇ ਤੇਰੇ ਕੋਲ ਤਾਂ ਹੀ ਆਉਂਦੇ ਹੋਣੇ, ਤੇਰੇ ਕੋਲ ਰੁਪਈਏ ਲੈਣ ਆਉਂਦੇ ਨੇ ਉਹ ਹੈ।
ਹੂੰ ਮੇਰੇ ਕੋਲੇ ਕਿਹੜੇ ਰੁਪਈਏ ਨੇ? ਇਹਨੂੰ
ਹਾਂ,
ਬੀਬੀ, ਤੁਸੀਂ ਮੇਰੇ ਪੇਕਿਆਂ ਤੱਕ ਕਿਉਂ ਜਾਂਦੇ ਹੋ?
ਪੁੱਛਾ ਬੈਠੀ ਆ ਨਾਬਰ।
ਉਹ ਕਿਹੜਾ ਤੁਹਾਨੂੰ
ਨਹੀਂ ਤੇਰੇ ਪੇਕਿਆਂ ਦਾ ਤਾਂ ਪੱਠਾ ਬੈਠਾ ਹੈਗਾ, ਤੇਰੇ ਪੇਕਿਆਂ ਦੀ ਬੱਟਾ ਪੱਠਾ। ਤੈਨੂੰ ਮੈਂ ਦੱਸਾਂ ਗੱਲ, ਡੋਬ ਕੇ ਰੱਖਦੀ ਸੀ ਉਹਨੇ ਵਰਗੀ ਕੁੜੀ ਤੁਸੀਂ ਨੇ ਹੈ।
ਚੱਲ ਭੈਣੇ ਹੌਲੀ ਬੋਲ ਮੜਾ ਜਿਹਾ, ਰੌਲਾ ਨਾ ਪਾਓ, ਕੋਈ ਨਾ ਆਪਦੇ ਘਰੇ ਗੱਲ ਐ, ਟਕਿਆਈ ਨਾ ਗੱਲ ਕਰ ਲੈ।
ਵੇ ਮੇਰੇ ਕਾਲਜੇ ਅੱਗ ਲੱਗੀ ਪਈ ਆ, ਕਾਲਜੇ ਅੱਗ ਲੱਗੀ ਪਈ ਆ। ਮੈਂ ਆਪਦੇ ਘਰੇ ਰਾਜ ਰਚਦੀ ਆ, ਉਹ ਕੁੜੀ ਦੋ ਭਰ ਦੀ ਦੇਖ ਲੈ ਕਿਵੇਂ ਤੜਫਦੀ ਆ।
ਉਹ ਫਿਰ ਮੈਂ ਤਾਂ ਬਥੇਰਾ ਪਿੱਟਿਆ ਤੀ, ਮੈਂ ਕਿਹੜੇ ਖੂਹ 'ਚ ਡਿੱਗਾ ਹੁਣ?
ਮੈਂ
ਮੈਨੂੰ ਐ ਵੀ ਦੱਸ ਦੇ ਕਿਹੜਾ ਰਾਹ ਮੈਨੂੰ ਲੰਘਣ ਨੂੰ।
ਤੈਨੂੰ ਤਾਂ ਕੋਈ ਰਾਹ ਨਹੀਂ ਹੈਗਾ, ਮੈਨੂੰ ਤਾਂ ਚਾਹ ਪੀਣੀ ਤੋਂ ਉੱਪਰ ਹੋ ਰਹੀ ਐ ਇਸ ਘਰ ਦੀ ਹੁਣ।
ਸਾਨੂੰ ਕਿਹੜਾ ਜੱਸੂ ਸਿੱਟੀ ਹੋਈ ਆ, ਅਸੀਂ ਤਾਂ ਆਪਦੀ ਧੀ ਤੋਂ ਵੱਧ ਉਹਨੂੰ ਪਿਆਰ ਕਰਦੇ ਆ।
ਨਹੀਂ ਮੈਨੂੰ ਪਤੀ ਆ, ਤਾਂ ਹੀ ਕੁੜੀ ਡੋਬਤੀ ਦੇਖਤੀ ਨਸੇੜੀ ਦੇ ਅਰ ਹੁੰਦੀ ਉਹਦੀ ਮਾਂ ਜਿਉਂਦੀ, ਦੇਖਾਂ ਤੜਫ ਤੜਫ ਕੇ ਨਾ ਮਰ ਜਾਂਦੀ ਉਹ ਹੈ। ਉਹੀ ਰਹੇਗੀ ਭਰਜਾਈ ਦੀ ਭਰਜਾਈ। ਸੱਚੀ ਕਿਹਾ ਕਿਸੇ ਨੇ, ਭਰਜਾਈਆਂ ਨਹੀਂ ਕਿਸੇ ਦੀਆਂ ਬਣਦੀਆਂ ਹੈਗੀਆਂ।
ਚੱਲ ਕੋਈ ਨਾ, ਤੁਸੀਂ ਘਬਰਾਓ ਨਾ, ਮੈਂ ਰੋਟੀ ਬਣਾਉਣੀ ਆ।
ਕਿਹੜੇ ਖਵਾਵੇਂਗੀ ਫੁਲਕੇ ਮੈਨੂੰ ਹੈ? ਕੂੜਾ ਤਾਂ ਕੰਧਾਂ ਕੋਲਾਂ ਨਾਲ ਪਿਆਗਾ। ਬਣਾਉਂਦੀ ਆ ਰੋਟੀ, ਨਾਲੇ ਤਾਜ਼ੇ ਆਟੇ ਦੀ ਰੋਟੀ ਖਾਊਂਗੀ, ਕਿਤੇ ਬੇਹਾ ਪਕਾ ਦੇ।
ਜਿੰਦਰ ਨੂੰ ਲਾਵਾਂ ਫੋਨ, ਕੰਜਰ ਦੇ ਨੂੰ ਕੰਮ ਕਿਹਾ ਸੀ।
ਹਾਂ ਮਿਲ ਗਿਆ ਬਈ ਘਰੇ ਛੋਕਰਾ ਉਹ, ਮੈਨੂੰ ਤਾਂ ਐਂ ਤੇ ਵੀ ਹੈ ਨਹੀਂ ਘਰੇ।
ਸਤਿ ਸ੍ਰੀ ਅਕਾਲ ਤਾਇਆ, ਹੋਰ ਠੀਕ ਹੈ?
ਲੋਟ ਆ ਭਾਈ, ਬੱਸ ਜਿਹੜਾ ਲੰਘ ਹੀ ਜਾਂਦਾ ਟਾਈਮ ਭਲੇ ਹੀ ਮੰਨਣਾ।
ਅੱਛਾ ਅੱਛਾ, ਆਇਆ ਬਹਿ ਜਾ ਕੋਈ ਨਾ।
ਨਾ ਬੱਸ ਬੈਠੇ ਬੈਠਣ ਕਿੱਥੇ।
ਉਹ ਆਇਆ, ਬਹਿ ਜਾ ਬਹਿ ਜਾ, ਕੋਈ ਨਾ, ਮੈਂ ਚਾਹ ਕਰਾਂ। ਮੰਮੀ ਚਾਹ।
ਓਏ ਬੱਸ ਬੱਸ ਚਾਹ ਤਾਂ ਪੀਤੀ ਪਈਆਂ ਨੇ, ਆ ਜਾ ਬਾਈ, ਤੇਰੇ ਨਾਲ ਗੱਲ ਕਰਨੀ ਆ ਕੋਈ ਉਹਨਾਂ ਨੂੰ ਉਹ।
ਅੱਛਾ।
ਹਾਂ ਆ ਜਾ, ਬੈਠਣ ਤੇਰੇ ਵਰਗੇ ਕਿੱਥੇ ਦਿੰਦੇ ਨੇ।
ਤੇਰੇ ਜੁੰਡੀ ਤੇ ਜਾਣ ਨੂੰ ਲਾਲਾ ਫੋਨ ਜੇ ਆ ਜਾਊਗਾ।
ਕਿਹੜੇ ਦੀ ਗੱਲ ਕਰਦਾ ਤਾਇਆ?
ਜਿੰਦਰ ਦੀ ਗੱਲ ਕਰਦਾ, ਮੇਰੇ ਮੁੰਡੇ ਦੀ, ਜਿਹੜਾ ਤੈਂ ਲਾਤਾ ਖੂੰਜੇ, ਛੱਡਿਆ ਨਹੀਂ ਆਛੇ ਪਾਛੇ ਜਾਊਗਾ।
ਲੈ ਯਾਰ, ਮੈਂ ਕੱਜ ਖੁੰਝੇ ਲਾਤਾਗਾ ਹੈ?
ਹਾਂ, ਉਹ ਪਤਾ ਹੀ ਆ ਯਾਰ ਮੈਨੂੰ, ਬਸ ਬਾਹਲੀਆਂ ਗੱਲਾਂ ਨਾ ਕਰ, ਮੇਰੀ ਗੱਲ ਸੁਣ ਲਾ। ਤੇਰੀ ਲੈ ਜੇ ਤੇਰੀ ਸ਼ਰਮ, ਉਹ ਜੂਰੀਏ ਦਾ ਗੱਟਾ ਉਹਦਾ ਪੌਣੇ ਤਿੰਨ ਛਾਈ ਦਾ, ਤੂੰ ਉਹ ਤੋਂ ਕਿੰਨੇ ਦਾ ਲੈਣਾ ਬਈ? ਹੈਂ ਭੈਣ ਦਾ ਖਸਮਾ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਾ, ਉਹ ਤਾਂ ਹੈਗਾ ਬੇ ਅਕਲ।
ਨਹੀਂ ਉਹ
ਡੇਢ ਡੇਢ ਸੌ ਨੂੰ ਲਈ ਜਾਣਾ ਗੱਟੇ ਛਾਵਾ 'ਚ, ਇੱਥੇ ਜੇ ਪਿੰਡ 'ਚ ਪਤਾ ਲੱਗ ਗਿਆ ਫੇਰ।
ਉਹ ਨਹੀਂ, ਉਹ ਉਹ ਐ ਨਹੀਂ ਸੀ ਤਾਇਆ, ਮੇਰੀ ਗੱਲ ਸੁਣ, ਪਤਾ ਗੱਲ ਕੀ ਹੈ, ਉਹ ਤਾਂ ਐ ਕਹਿੰਦਾ ਸੀਗਾ, ਕਹਿੰਦਾ ਵੀ ਸਾਡੇ ਰੇਹ ਵਾਧੂ ਪਿਆ ਹੈਗਾ, ਕਹਿੰਦਾ ਖਰਾਬ ਹੋਈ ਜਾਂਦਾਗਾ।
ਹੋ ਹਾਂ, ਅੱਛਾ ਅੱਛਾ,
ਮੈਂ ਚੱਲ ਅਸੀਂ ਰੇਹ ਤਾਂ ਲੈ ਕੇ ਆਉਣਾਗਾ, ਵੀ ਜੇ ਤੂੰ ਅੱਧ ਮੁੱਲ 'ਚ ਦੇਣਾ ਭਾਈ ਮੈਨੂੰ ਦੇ ਦੇ, ਮਾਸੀ ਫਿਰ ਉੱਥੇ ਸੁਨਾਮ ਜਾਵਾਂਗੇ।
ਮੈਨੂੰ ਬੁੱਧੂ ਨਾ ਬਣਾ, ਤੇਰੀਆਂ ਚਾਰ ਪੜੀਆਂ ਪਈਆਂ ਨੇ, ਮੈਂ ਨਲਾਇਕੀਆਂ ਚਾਹੇ, ਮੈਨੂੰ ਬੁੱਧੂ ਨਾ ਬਣਾ। ਕੱਲ ਨੂੰ ਮੇਰੇ ਛਾਲੇ ਕੱਲ ਕੱਲ ਨੂੰ ਖੰਡ ਦੇ ਚੱਕੋਗੇ ਤੁਸੀਂ ਗੱਟੇ, ਹੂੰ ਖੰਡ ਦੇ ਗੱਟੂ ਚੱਕੋਗੇ, ਰਿਫਾਈਂਡ ਦੇ ਪੀਪੇ ਚੱਕੋਗੇ, ਮਗਰ ਕੀ ਰਹਿ ਗਿਆ ਬਾਈ?
ਨਹੀਂ ਉਹ ਯਾਰ ਲੈ, ਅਸੀਂ ਰਿਫਾਈਨ,
ਇਹ ਤਾਂ ਖੂੰਜੇ ਲਾਤੇ ਅਸੀਂ, ਖੂੰਜੇ ਨਹੀਂ ਲਾਤੇ ਤੇ ਤਾਂ।
ਗੱਲ ਸੁਣ ਲੈ ਮੇਰੀ ਤਾਇਆ, ਦੇਖ ਆਪਾਂ ਕੋਈ ਨਸ਼ਾ ਪੱਤਾ ਕਰਦੇ ਨਹੀਂ ਹੈਗੇ, ਤੇਰਾ ਮੁੰਡਾ ਹੀ ਕਰਦਾਗਾ।
ਹਾਂ
ਉਹ ਤਾਂ ਮੈਨੂੰ ਐਂ ਕਹਿੰਦਾ ਸੀ, ਕਹਿੰਦਾ ਮੈਨੂੰ ਪੈਸਿਆਂ ਦੀ ਲੋੜ ਆ ਗਈ, ਕਹਿੰਦਾ ਯਾਰ ਸਾਡੇ ਕੋਲੇ ਰੇਹ ਵਾਧੂ ਪਿਆ ਹੈਗਾ।
ਅੱਛਾ,
ਮੈਂ ਚੱਲ ਰੇਹ ਤਾਂ ਨਹੀਂ ਨਹੀਂ ਮੇਰੀ ਗੱਲ ਸੁਣ ਤਾਇਆ, ਰੇਹ ਸਾਰਾ ਖਰਾਬ ਸੀ, ਉਹ ਜੰਮਿਆ ਹੋਇਆ ਸੀ, ਐਡੇ ਐਡੇ ਤਾਂ ਡਲੇ ਸੀ ਉਹਦੇ ਵਿੱਚ।
ਕੋਈ ਵਾਧੂ ਨਹੀਂ ਦੀ ਨਾ, ਨਹੀਂ ਨਹੀਂ,
ਮੈਂ ਉਹਨੂੰ ਕਹਿਤਾ, ਮੈਂ ਚੱਲ ਜੇ ਰੇਹ ਵੇਚਣਾ ਭਾਈ, ਉਹ ਤਾਂ ਰੇਹ ਖਰਾਬ ਆਗਾ, ਮਹਾ ਚੱਲ ਤੂੰ ਮੈਂ ਡੇਢ ਡੇਢ ਸੌ ਨੂੰ ਬੋਰੀ ਦੇ ਦੇ। ਮੈਂ ਦਸ ਕੁ ਬੋਰੀਆਂ ਲਿੱਤੀਆਂ ਨੇ ਉਹ ਤੋਂ ਡੇਢ ਡੇਢ ਸੌ ਨੂੰ।
ਗੱਪ ਨਾ ਛੱਟ, ਮੈਂ ਰਖੜਾ ਛੱਟੂ ਤੈਨੂੰ ਦੱਸਤੀ ਗੱਲ। ਕਾਹਦਾ ਰੇ ਖਰਾਬ ਲਿਆਏ ਤਾਂ ਭੈਣ ਦੇ ਖਸਮ ਸਲਾਮੋ ਜਾ ਕੇ ਤੇ ਟੇਟੀਆਂ ਚੋਂ। ਉਹ ਭੱਟੀ ਨੂੰ ਲਾਵਾਂ ਫੋਨ ਹੁਣ, ਲੈ ਲਾ ਲੰਬਰ ਭੱਟੀ ਨੂੰ।
ਨਹੀਂ ਫਿਰ ਮੈਨੂੰ ਨਹੀਂ ਇਹ ਗੱਲ ਦਾ ਪਤਾ, ਦੇਖ ਮੈਨੂੰ ਤਾਂ ਐਂ ਕਹਿਣਾ ਸੀ, ਕਹਿੰਦਾ ਸਾਡੇ ਕੋਲੇ ਵਾਧੂ ਪਿਆ ਵੀ ਖ- ਰੇਹ ਤਾਂ ਖਰਾਬ ਸੀ ਉਹ।
ਹਾਂ, ਕੋਈ ਵਾਧੂ ਨਹੀਂ ਨਾ ਕੋਈ ਖਰਾਬ ਦੀ। ਮੇਰੀ ਗੱਲ ਸੁਣ ਲੈ, ਸਾਡੇ ਵਾਲੇ ਦੇ ਤਾਂ ਨੱਥ ਮੈਥੋਂ ਪੈਂਦੀ ਨਹੀਂ ਹੈ, ਤੇਰਾ ਮੈਂ ਢੂਕਣਾ ਤੋੜੂ ਹੈ ਵੀ ਛਿਆਲਾ ਨਾ ਕੋਈ ਸੱਟ ਰਾਮ ਆਉਣੀ ਆ, ਇਹ ਗੱਲ ਦੱਸਤੀ ਤੈਨੂੰ ਮੈਂ, ਸੱਟ ਵੀ ਗੁੱਝੀ ਵੱਜੂ।
ਯਾਰ ਮੇਰੀ ਗੱਲ ਸੁਣ ਦੇਖ ਤਾਇਆ ਹਨਾ, ਮੈਂ ਤੇਰੀ ਇੱਜ਼ਤ ਕਰਦਾਗਾ, ਪਤਾ ਗੱਲ ਕਿ
ਹਾਂ, ਇਹ ਟੱਟੂ ਦੀ ਇੱਜ਼ਤ ਆ ਯਾਰ, ਇਹ ਕਾਹਦੀਆਂ ਇੱਜ਼ਤਾਂ ਹੋਈਆਂ? ਇੱਜ਼ਤਾਂ ਤੁਸੀਂ ਲੁੱਟਣ ਨੂੰ ਫਿਰਦੇ ਹੋ ਸਾਡੀਆਂ।
ਚੱਲ ਆਪਾਂ ਤਾਂ ਹੁਣ ਮੇਰੀ ਗੱਲ ਸੁਣ, ਜੇ ਆਪਾਂ ਨੂੰ ਕੁਝ ਕਹੂਗਾ ਹਨਾ ਵੀ ਆਹ ਚੀਜ਼ ਮੈਂ ਵੇਚਣੀ ਆ ਜਾਂ ਆਹ ਚੀਜ਼ ਲਿਆ ਦੇਣਾ, ਮੈਂ ਤੈਨੂੰ ਜਵਾਬ ਦੇ ਦੂੰ।
ਹਾਂ, ਇਹਦਾ ਪਹਿਲਾਂ ਮੈਂ ਯਕੀਨ ਨਹੀਂ ਕਰਦਾ ਸੀ ਇਹਦਾ, ਉਹਨੂੰ ਇਹ ਪੱਕੇ ਬੰਦੇ ਨੇ ਦੱਸਿਆ, ਉਧਰੋਂ ਹੁਣ ਮੰਨ ਲਾ ਸਮਾਨ ਉਹਨੇ ਲੈ ਲਿਆ ਸਮਝ।
ਅੱਛਾ
ਅੱਛਾ ਨਹੀਂ ਤੈਨੂੰ ਕਿਹੜਾ ਪਤਾ ਨਹੀਂ ਹੋਣਾ, ਅੱਛਾ ਅੱਛਾ ਕਰੀ ਜਾਂਦਾ।
ਨਹੀਂ ਮੇਰੇ ਕੋਲ ਤਾਂ ਇਕੱਲਾ ਰੇਹ ਆਇਆ ਗਾ ਮੈਂ।
ਹਾਂ, ਸਮਾਨ ਲੈ ਲੈਂਦਾ, ਉਧਰੋਂ ਤੈਨੂੰ ਠੀਕ ਆ ਦੱਸ ਦਿੰਦਾ ਭਾਈ ਇੱਥੇ ਆ ਜਾ, ਉਧਰੋਂ ਟਰੈਕਟਰ ਟਰਾਲੀ ਲੈ ਕੇ ਤੂੰ ਠੂਹ ਆ ਜਾਣਾ ਵੀ ਹਾਂ ਜੀ ਆ ਗਿਆ ਲੱਦੋ।
ਚੱਲ ਮੈਂ ਤਾਂ ਹੋਰ ਗੱਲ ਕਹਿਣਾ, ਚੱਲ ਤਾਇਆ ਆਪਾਂ ਤਾਂ ਦੇਖ ਮੇਰੀ ਗੱਲ ਸੁਣ,
ਹਾਂ, ਉਹ ਤੂੰ ਐਂ ਤਾਂ ਅਕਲ ਨੂੰ ਹੱਥ ਮਾਰ ਕੇ ਤਾਂ ਪੌਣੇ ਤਿੰਨ ਛੇ, ਹੂੰ ਤੂੰ ਡੇਢ ਡੇਢ ਸੌ ਨੂੰ ਲਈ ਜਾਣਾ, ਮਾੜਾ ਮੋਟਾ ਤੂੰ ਤਾਂ ਅਕਲ ਨੂੰ ਹੱਥ ਮਾਰ ਲਾ। ਉਹ ਤੂੰ ਤਾਂ ਸਿਆਣਾ, ਉਹ ਤਾਂ ਹੈਗਾ ਨਸ਼ੇੜੀ, ਉਹ ਤਾਂ ਤਲਬ ਲੱਗੀ ਵੀ ਆ, ਜਿਹੜਾ ਕੁਝ ਵਿਕਦਾ ਉਹ ਤਾਂ ਵੇਚੂਗਾ। ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਸਤਾਰਾਂ ਸਤਾਰਾਂ ਛੇ ਦੀਆਂ ਢੋਲੀਆਂ ਆਈਆਂ ਪਈਆਂ ਨੇ ਤਿੰਨ, ਉਹ ਵੀ ਤੁਹਾਡੇ ਘਰੇ ਪਈਆਂ ਨੇ, ਤੂੰ ਚਾਰ ਚਾਰ ਪੰਜ ਪੰਜ ਸੌ ਨੂੰ ਉਹ ਨਹੀਂ ਪੈਂਦਾ ਯਾਰ, ਤੂੰ ਤਾਂ ਗੂੰਜੇ ਲਾ ਦੇਂਗਾ ਸਾਨੂੰ ਇਹ ਹਿਸਾਬ ਨਾਲ। ਉਹਨੇ ਭਾਂਡੇ ਨਹੀਂ ਛੱਡਣੇ, ਭਾਂਡੇ ਗਾਂ ਤਾਂ ਐਵੇਂ ਨਹੀਂ ਛੱਡਣੇ ਖਰੀਦਣ ਬੰਨੀਓ।
ਉਹ ਚੱਲ ਕਾਹਨੂੰ ਤਾਇਆ ਛੱਡ ਪਰਾਂ, ਮੈਂ ਚਾਹ ਲੈ ਕੇ ਆਉਣਾਗਾ। ਪਤਾ ਗੱਲ ਕੀ ਆ, ਲੈ ਮੇਰੀ ਗੱਲ ਸੁਣ, ਤੇਰੀ ਸਹੁੰ ਆਪਾਂ ਨੀ ਤੋਂ ਕੁਝ ਵੀ ਖਰੀਦਿਆ ਇਸ ਤੋਂ ਬਾਅਦ।
ਜਾਂ ਮੇਰੀ ਗੱਲ ਸੁਣ ਲੈ, ਛੋਆਂ ਛੂਆਂ ਨਾ ਮੇਰੇ ਕੋਲੇ ਖਾ, ਜਿਹੜੀ ਤੈਨੂੰ ਗੱਲ ਦੱਸਤੀ ਇਹਨੂੰ ਪੜ੍ਹੀ ਵਿਚਾਰ ਲੈ ਗੱਲ ਨੂੰ ਬਸ।
ਚੱਲ ਮੈਂ ਤੈਨੂੰ ਹੋਰ ਕਹਿਣਾ, ਗਾਹਾਂ ਨਾ ਇਹ ਗੱਲ ਕਰੀ ਚੰਗਾ, ਫਿਰ ਤੈਨੂੰ ਪਤਾ।
ਹਾਂ, ਤੂੰ ਨਾ ਗੱਲ ਕਰਦੀ, ਮੈਂ ਨਹੀਂ ਕਰਦਾ ਹਾਂ ਗੱਲ।
ਹਾਂ ਕੋਈ ਗੱਲ ਨਹੀਂ, ਉਹ ਤਾਂ ਚੱਲ।
ਆਹੋ ਹਾਂ ਹਾਂ,
ਉਹ ਮੈਨੂੰ ਐਂ ਦੱਸ ਮਹਾ ਤਾਇਆ, ਬਹੂ ਦਾ ਨਹੀਂ ਕੁਝ ਪਤਾ ਲੱਗਿਆ?
ਬਹੂ ਬਹੂ ਤੇ ਜਾ ਤੂੰ, ਬਹੂ ਤੇ ਜਾ ਗਾ ਤੂੰ, ਭੈਣ ਦਾ ਖਸਮ ਦੰਦਾਂ ਕਿਹੜਾ ਬਹੂ ਦੇ ਅੰਨੇ ਤੇ ਰੌਲੇ ਹੀ ਉਹ ਚੀਜ਼ ਦਾ ਸਾਰਾ ਰੌਲਾ ਹੀ ਉਹ ਚੀਜ਼ ਆ ਬਈ, ਜੇ ਬੇੜਾ ਮੈਂ ਤਾਂ ਕਹਿੰਦਾ ਤੇਰੀ ਲੜ ਲਾ ਦਿੰਦੇ ਅਸੀਂ, ਜੇ ਸਾਨੂੰ ਸੁੱਖ ਦੀ ਬਚਣ ਦੇ ਦੇ, ਤੂੰ ਸੁੱਖੀ ਬਚਣ ਦੇ ਦੇ।
ਲੈ
ਬੈਠੀ ਬੇੜੀ ਵਾਲਿਆ ਸਾਲਾ ਹੋਇਆ ਬਾਊ ਦਾ, ਤੇਰੀ ਭੂਆ ਦੀ ਕੁੜੀ ਲੱਗਦੀ ਆ ਉਹ।
ਓਏ ਉਹ ਕਹਿਣਾ ਤਾਇਆ ਚਾਹ ਚੁ ਪੀ ਜਾ, ਕਹਿਣਾ ਉਹੀ ਮੱਚਿਆ ਫਿਰਦਾ।
ਭੈਣੇ ਜੇ ਸੱਚ ਪੁੱਛਦੀ ਆ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ। ਮੈਂ ਤੇ ਇਹ ਜਾ ਕੇ ਆਏ ਤੀ ਉਦੋਂ ਉਦੋਂ ਉਹ ਬੌਲ ਜਾ ਮਰੀ ਗਿਆ, ਸਾਡੇ ਕੋਲੇ ਆ ਕੇ ਬੈਠ ਗਿਆ, ਬੁਲਾਇਆ ਵੀ ਨਹੀਂ ਸਾਨੂੰ ਤਾਂ।
ਹਾਂ,
ਮੈਂ ਤਾਂ ਉਦੋਂ ਹੀ ਦੇਖ ਲਿਆ ਦੀ ਮਹਾ ਕੰਮ ਖਰਾਬ ਹੈ।
ਫਿਰ ਜੇ ਤੈਨੂੰ ਪਤਾ ਤੀ ਤਾਂ ਕਿਉਂ ਕਰਿਆ ਕੰਜਰਾ, ਕਿਉਂ ਕਰਿਆ ਤੈਂ?
ਉਹ ਫਿਰ ਅਗਲੇ ਦਾ ਸਰਾਖ ਵੀ ਮਿਲੇ ਕੋਈ, ਅਗਲੇ ਦੀ ਕੋਈ ਕੱਚੀ ਬਿੱਲੀ ਦਾ ਨਿਕਲੇ। ਹੁਣ ਕੁੜੀ ਨੂੰ ਪੁੱਛਦੇ ਆ, ਕੁੜੀ ਕਹਿੰਦੀ ਆ ਹਾਂ ਮੈਂ ਤਾਂ ਸੁਖੀ ਆ, ਮੈਂ ਤਾਂ ਠੀਕ ਆ, ਟੱਬਰ ਨਹੀਂ ਮੰਨ ਕੇ ਦਿੰਦਾ।
ਕੱਚੀ ਟੱਬਰ ਦਾ ਭਾਈ ਤੇਰਾ ਪਹਿਲੇ ਦਿਨ ਹੀ ਨਹੀਂ ਮੰਨਦਾ, ਟੱਬਰ ਤੇਰੇ ਆਖੇ ਲੱਗਦਾ ਕਦੇ ਹੈ?
ਮੇਰੇ ਟੱਬਰ ਦੀ ਗੱਲ ਨਹੀਂ ਕਰਦਾ, ਉਹਨਾਂ ਦੇ ਟੱਬਰ ਦੀ ਗੱਲ ਕਰਦਾ।
ਅੱਛਾ, ਮਹਾ ਤੇ ਤੇ- ਤੇਰਾ ਟੱਬਰ ਵੀ ਨਹੀਂ ਮੰਨਦਾ?
ਹਾਂ,
ਤੇਰਾ ਟੱਬਰ ਕਿਹੜਾ ਮੰਨਦਾਗਾ? ਉਹ ਵੀ ਕਹਿੰਦਾਗਾ ਨਾ ਕਰਦੀ ਨਹੀਂ ਨਸ਼ੇ।
ਉਹ ਮੇਰਾ ਟੱਬਰ ਵੀ ਥੋੜਾ ਜਿਹਾ, ਮੈਂ ਕਿਹਾ ਇਹ ਭੋਗ ਤੇ ਗਈ ਤੀ ਉਦੋਂ ਮਗਰੋਂ ਜਦੋਂ ਅਸੀਂ ਗਿਆ ਉਦੋਂ ਮਗਰੋਂ ਜਾ ਕੇ ਹੀ ਆ ਇਹ।
ਹੂੰ। ਅੱਛਾ।
ਹਾਂ, ਮੈਂ ਨਿਸ਼ਾਨੀਆਂ ਦੱਸ ਕੇ ਤੋਰੀ ਇਹ, ਮਹਾ ਵੀ ਆਹ ਨਿਸ਼ਾਨੀਆਂ ਹੁੰਦੀਆਂ ਨੇ ਨਸ਼ੇੜੀ ਬੰਦੇ ਦੀਆਂ, ਮਹਾ ਤੈਨੂੰ ਮਾੜਾ ਮੋਟਾ ਪਤਾ ਲੱਗ ਜੂਗਾ ਬੁੱਝੇ।
ਹਾਂ ਹਾਂ ਹਾਂ।
ਉੱਥੋਂ ਫੇਰ ਆਈ ਆ ਗਈ ਅਕੇ ਉਹ ਤਾਂ ਕੁੜੀ ਦਾ ਠੀਕ ਹੈ ਆ, ਫੇਰ ਹੁਣ ਉਹੀ ਕੰਮ ਹੋ ਗਿਆ, ਕਹਿੰਦੀ ਕੁੜੀ ਤਾਂ ਠੀਕ ਹੈ, ਮੁੰਡਾ ਵੀ ਠੀਕ ਹੈ, ਪਰਿਵਾਰ ਵੀ ਠੀਕ ਹੈ। ਲੈ ਦੱਸ।
ਇਹ ਨਹੀਂ ਮੰਨਦੀ, ਇਹ ਨਹੀਂ ਮੰਨਦੀ, ਇਹ ਥੋਬੜ ਵਰਗੇ ਮੂੰਹ ਵਾਲੀ ਨਾ, ਇਹਦਾ ਮੈਨੂੰ ਪਤਾ, ਇਹ ਕੱਛੂ ਮੂੰਹੀ ਜੇ, ਇਹ ਨਹੀਂ ਮੰਨਦੀ ਹੈਗੀ, ਇਹਨੇ ਕਾਹਨੂੰ ਮੰਨਣਾਗਾ ਹੈ?
ਚੱਲ ਭੈਣੇ, ਹੁਣ ਜਿਹੜਾ ਕੁਝ ਹੋਣਾ ਤੀ ਹੁਣ ਤਾਂ ਹੋ ਗਿਆ, ਹੁਣ ਹੱਲ ਦੱਸ ਮੈਨੂੰ ਇਹਦਾ ਕੀ ਹੈ।
ਹੱਲ ਕੀ ਹੋਣਾ ਭਾਈ? ਮੇਰੀ ਗੱਲ ਸੁਣ, ਮੈਂ ਜਾ ਆਉਣੀ ਆ, ਠੀਕ ਆ?
ਹੂੰ।
ਮੈਂ ਉੱਥੇ ਗੱਲ ਕਰੂੰਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮੈਂ ਸਾਰਾ ਸਾਣ ਦੂੰਗੀ ਉੱਥੇ ਜਾ ਕੇ।
ਆਹੋ।
ਹੈਂ, ਫਿਰ ਇਹ ਨਾ ਹੋਵੇ ਕਿਤੇ ਉੱਥੇ ਮੈਂ ਸਿੰਘ ਮਸਿੰਗੀ ਹੋ ਜਾ, ਹੈ ਤੁਸੀਂ ਗਾਹਾਂ ਉਹਨਾਂ ਹਾਂ ਵੀ ਭਰਨ ਲੱਗ ਜਾਓ ਉਹਨਾਂ ਵਾਲੀ ਗੱਲ 'ਚ।
ਲੈ ਹੈ ਦੇਖ ਭੈਣੇ, ਇਹ ਕਿਉਂ ਕਾਮਲੀਆਂ ਗੱਲਾਂ ਕਿਉਂ ਕਰਦੀਆਂ?
ਹਾਂ, ਮੇਰੇ ਨਾਲ ਨਾ ਜੁੜੋ ਤੁਸੀਂ।
ਕਿਉਂ ਨਹੀਂ ਜੁੜਾਂਗੇ? ਕਿਹੜੀ ਗੱਲੋਂ ਨਹੀਂ ਜੁੜਾਂਗੇ? ਤੇਰੀ ਨੀਵੀਂ ਨਹੀਂ ਪਊਗੀ ਉੱਥੇ।
ਮੈਂ ਹੀ ਕਹਿਨੀ ਆ ਵੀ ਕਿਤੇ ਤੁਸੀਂ ਇੱਕ ਪਾਸੇ ਖੜ ਜਾਓ, ਮੈਂ ਉੱਥੇ ਇਕੱਲੀ ਲੜੀ ਜਾਵਾਂ, ਉਹ ਕੋਈ ਫਾਇਦਾ ਨਹੀਂ, ਕਿਤੇ ਮੇਰੀ ਬੇਇੱਜ਼ਤੀ ਨਾ ਕਰਾ ਦਿਓ ਭਾਈ।
ਨਹੀਂ ਨਹੀਂ, ਲੈ
ਤੈਨੂੰ ਪਤਾ ਮੇਰੇ ਸਹੁਰਿਆਂ 'ਚ ਮੇਰੀ ਕਿੰਨੀ ਬਣੀ ਹੋਈ ਹੈਗੀ।
ਆਹੋ ਪਤਾ ਮੈਨੂੰ ਭੈਣੇ, ਮੈਂ ਤੇਰੇ ਨਾਲ ਆ, ਜਿਹੜਾ ਕੁਛ ਕਰਨਾ ਹੁਣ ਕਰਦੇ ਆ ਆਪਾਂ, ਹੁਣ ਤਾਂ ਟਾਈਮ ਹੈ।
ਹਾਂ, ਤੂੰ ਐਂ ਕਰ, ਮੈਂ ਜਾਨੀ ਆ ਉੱਥੇ, ਮੈਂ ਕਰਦੀ ਆ ਗੱਲ, ਠੀਕ ਆ?
ਹਾਂ।
ਸਾਰੀ ਪੜਤਾਲ ਮੈਂ ਇੱਕ ਮਿੰਟ 'ਚ ਲੈ ਲੂੰਗੀ, ਠੀਕ ਆ ਨਾ?
ਆਹੋ ਠੀਕ ਹੈ।
ਹਾਂ, ਕੁੜੀ ਵਸਾਉਣੀ ਆ, ਸਾਰੀ ਉਮਰ ਪਈ ਆ ਉਹਦੀ, ਭਰੀ ਉਮਰ ਆ ਹਜੇ ਕੁੜੀ ਦੀ, ਹੈ ਨਿਆਣੀ ਸਿਆਣੀ ਆ ਹਜੇ, ਕਿਹੜਾ ਕੋਈ ਕੱਲ ਨੂੰ ਕੋਈ ਨਿੱਕਾ ਨਿਆਣਾ ਹੋ ਗਿਆ ਹੋਰ ਸਿਆਪਾ ਸਿਰ ਜੂਗਾ, ਫਿਰ ਕੀ ਕਰੇਗਾ?
ਆਹੋ, ਉਹ ਨਸ਼ੇੜੀ ਆ, ਨਿੱਕਾ ਨਿਆਣਾ ਵੀ ਮੈਨੂੰ ਲੱਗਦਾ ਕਿਹੜਾ ਹੋਊਗਾ ਉਹ।
ਓਹੋ ਬੇ ਅਗਲੀ ਤਾਂ ਗਾਹਾਂ ਹੁਣੀ ਲੱਗੀ ਹੋਣੀ ਤਾਗੇ ਸੁੱਤੇ ਪਵਾਉਣ। ਉਹਦੀ ਸੱਸ ਬਹੁਤ ਤੇਜ਼ ਹੈਗੀ, ਬਹੁਤ ਤੇਜ਼ ਆ ਉਹਦੀ ਸੱਸ, ਤੈਨੂੰ ਪਤਾ ਨਹੀਂ ਹੈਗਾ, ਮੈਨੂੰ ਪਤਾ। ਮੇਰੇ ਤਾਂ ਗਾਹਾਂ ਤੈਨੂੰ ਦੱਸਿਆ ਤਾਂ ਹੈਗਾ ਵੀ ਮੇਰੇ ਤਾਂ ਰਿਸ਼ਤੇਦਾਰੀਆਂ ਰਲਦੀਆਂ ਨੇ ਮੇਰੇ ਸਹੁਰਿਆਂ ਨੇ ਗਾਹਾਂ ਦੀ ਗਾਹਾਂ। ਮੈਨੂੰ ਤਾਂ ਹਰੇਕ ਆ ਕੇ ਕਹਿ ਦਿੰਦੀ ਹੈਗੀ, ਹੈ ਕੁੜੇ ਤੁਸੀਂ ਨੇ ਜਮੀ ਨਹੀਂ ਦੇਖਿਆ ਹੈਗਾ, ਤੁਸੀਂ ਨੇ ਕੁੜੀ ਜਮੀ ਡੋਬਤੀ ਹੈ। ਕੀ ਦੱਸਾਂ ਭਾਈ ਮੈਂ ਉੱਥੇ ਉੱਥੇ ਫੇਰ ਮੇਰੀ ਨੀਵੀਂ ਪੈਂਦੀ ਆ ਜੇ ਮੈਂ ਕਹਿੰਦੇ ਭਾਈ ਮੇਰਾ ਭਾਈ ਮੰਨਦਾ ਨਹੀਂ ਹੈਗਾ।
ਭੈਣੇ ਗੱਲ ਤਾਂ ਉਹੀ ਆ, ਕਾਰੋਬਾਰ ਬਥੇਰਾ ਸੋਹਣਾ, ਜ਼ਮੀਨ ਜਾਇਦਾਦ ਹੈ, ਐ ਹੁਣ ਮੁੰਡੇ ਦੇ ਕਿਹੜਾ ਢਿੱਡ 'ਚ ਬੜੇ ਹੋਏ ਤੀ ਵੀ ਇਹੋ ਜਿਹਾ, ਐ ਤਾਂ ਇਲਜ਼ਾਮ ਵੀ ਨਹੀਂ ਲੱਗਦਾ ਬਿਨਾਂ ਦੇਖੇ ਪਰਖੇ ਤੋਂ ਤਾਂ।
ਨਾ ਮੈਨੂੰ ਮੇਰੀ ਗੱਲ ਸੁਣ, ਜ਼ਮੀਨ ਜਾਇਦਾਦ ਨੂੰ ਚੱਟਣੀ ਆ ਤਾਂ ਉਹ ਕੱਲੀ ਹੈ, ਜਦ ਕੁੜੀਏ ਨਾਲ ਸੌਖੀ ਹੋਈ ਹੈ ਕੱਲੀ ਜ਼ਮੀਨ ਜਾਇਦਾਦ ਨੂੰ ਦੇਖੀ ਜਾ, ਕੋਠੀ ਦੇ ਉੱਤੇ ਚੜ ਕੇ ਮਾਰੀ ਜਾ ਚੰਗਿਆੜਾ ਕੱਲੀ ਦੇ।
ਚੱਲ ਭੈਣੇ, ਜਿਹੜਾ ਕੁਛ ਹੋਣਾ ਤੀ ਹੁਣ ਤਾਂ ਮਿੱਟੀ ਪਾ ਤੇ, ਹੁਣ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਤੀ।
ਐਂ ਭਾਈ ਮਿੱਟੀ ਨਹੀਂ ਪੈਂਦੀ ਹੈਗੀ, ਜਿਵੇਂ ਤੂੰ ਮਿੱਟੀ ਪਾਉਂਦਾ ਨਾ ਆਏ ਨਹੀਂ ਪੈਂਦੀ। ਤੈਂ ਤਾਂ ਡੋਬਤੀ ਕੁੜੀ ਤੇਰੀ ਤੀਵੀਂ ਨੇ ਤਾਂ, ਮੈਂ ਨਹੀਂ ਡੁੱਬਣ ਦਿੰਦੀ ਹੈਗੀ। ਫਿਰ ਤੈਨੂੰ ਮੈਂ ਦੱਸਾਂ ਗੱਲ, ਮੈਂ ਤਾਂ ਬਰੋਬਰ ਵਸਾ ਕੇ ਦਿਖਾਊਂ ਉਹਨੂੰ।
ਚੱਲ ਭੈਣੇ, ਕੁਛ ਨਾ ਕੁਛ ਤਾਂ ਬਣੇ ਹੁਣ ਫਿਰ। ਜਾ ਆ ਤੂੰ, ਜਾ ਆ।
ਮੈਂ ਜਾਨੀ ਆ, ਮੈਂ ਜਾਨੀ ਆ। ਮੈਂ ਤੈਨੂੰ ਦੱਸਾਂ, ਤੈਨੂੰ ਲਾਉਂਗੀ ਸੁਨੇਹਾ, ਉਹਦੀ ਆ ਜੀ ਉੱਥੇ, ਨਹੀਂ ਮੈਂ ਆਉਂਗੀ ਕੁੜੀ ਨੂੰ ਲੈ ਕੇ।
ਮੈਂ ਆ ਜੂ ਜਰਕ ਦੇਣੇ ਕੋਈ, ਤੂੰ ਮੈਨੂੰ ਫੋਨ ਕਰ ਦੀ।
ਆ ਜਾਏਗਾ? ਆ ਆ ਜੀ ਤੂੰ। ਨਾਲੇ ਤੈਨੂੰ ਮੈਂ ਦੱਸਾਂ ਗੱਲ, ਇਹਨੂੰ ਨਾ ਦੱਸੀ, ਆ ਸ੍ਰੀ ਖੰਡੀ ਜੀ ਨੂੰ ਨਾ ਦੱਸੀ, ਥੋਬੜੇ ਮਰ ਕੇ ਮੂੰਹ ਵਾਲੇ ਨੂੰ।
ਲੈ ਹੈ ਦੇਖੋ, ਓਏ ਇਹਨੂੰ ਨਹੀਂ ਦੱਸਦਾ, ਇਹਨੂੰ ਨਹੀਂ ਦੱਸਦਾ। ਇਹਦੀਆਂ ਉਹਦੀ ਪੁੱਗ ਗਿਆ, ਹੁਣ ਨਹੀਂ ਪੁੱਗਦੀਆਂ ਇਹਦੀਆਂ।
ਹਾਂ, ਇਹਦੀਆਂ ਪੁੱਗਣ ਲੱਗ ਰਹੀਆਂ ਨੇ ਵੀਰ, ਪੁੱਗਣ ਲੱਗ ਰਹੀਆਂ ਨੇ।
ਉਹ ਕਾਹਨੂੰ,
ਜੇ ਪੁੱਗਦੀਆਂ ਤਾਂ ਨਾ ਤੂੰ ਡੰਡਾ ਨਹੀਂ ਕੱਢ ਸਕਦਾ ਹੈ ਬਾਰਾਂ ਵਜੇ।
ਉਹ ਡੰਡਾ ਕੱਢਿਆ ਹੋਇਆ ਭੈਣੇ, ਡੰਡਾ ਕਿਹੜੇ ਵੇਲੇ ਨਹੀਂ ਕੱਢਿਆ ਮੈਂ।
ਬਸ ਮੈਨੂੰ ਪਤਾ। ਚੰਗਾ, ਮੈਨੂੰ ਲੇਟ ਹੁੰਨੀ ਆ, ਮੈਂ ਜਾਨੀ ਆ, ਠੀਕ ਆ?
ਚੰਗਾ ਵਗ ਜਾ, ਮੈਨੂੰ ਦੱਸ ਦੀ ਫਿਰ, ਤਲਾਹ ਲਾ ਦੀ ਉਰੀ ਮੁੱਕ।
ਆਹੋ, ਜਾਨੀ ਆ। ਮੈਂ ਸਾਰਾ ਕੁਝ ਦੱਸ ਦੂੰਗੀ ਤੈਨੂੰ, ਦੇਖਦਾ ਜਾਈ।
ਆਹੋ।
ਮੈਂ ਕਰਦੀ ਉਹਨਾਂ ਦੇ ਬਟ ਜਾ ਕੇ।
ਉਹਦਾ ਤਾਂ ਨਿਬੜਿਆ ਕੰਮ, ਉਹ ਤਾਂ ਇਹ ਗਾਂ ਨੂੰ ਫੜਾਊ ਹੁਣ ਸਮਾਨ ਇਹਨੂੰ ਕੋਈ ਨਾ ਮੇਰਾ ਸਾਲਾ ਇਹ ਦੇਵੇ। ਐ ਨਹੀਂ ਪਤਾ ਕਿੱਧਰ ਨੂੰ ਗਿਆ ਹੋਇਆ। ਉਹਦੀ ਮਾਂ ਹੀ ਲੰਘ ਗਈ ਕਿਸੇ ਪਾਸੇ ਅੱਜ ਨਾ ਮੇਰਾ ਸਾਲਾ ਮੈਨੂੰ ਉਹ ਰੜਕਦਾ। ਉਹ ਪਤਾ ਵਧੀਆ ਲੱਗ ਗਿਆ ਕੱਢਣ ਰੱਬ ਹੁਣ। ਉਹ ਤੁਹਾਡੀ ਭੈਣ ਨੂੰ ਹਈ ਜਾ। ਓ ਮੁੰਡਿਆ, ਆਹ ਕੀ ਹੋ ਗਿਆ? ਓ ਮੁੰਡਿਆ, ਓ ਮੁੰਡਿਆ,
ਹਾਂ,
ਓ ਹੈਗਾ? ਹਾਏ ਉਹ ਲੈ ਲਿਆ, ਉਹ ਤਾਂ ਲੈ ਲਿਆ, ਲੈ ਲਿਆ, ਲੈ ਲਿਆ ਉਹ ਤਾਂ ਕੁੱਤਾ। ਖੜਾ ਹੋ ਚੱਲ, ਖੜਾ ਹੋ ਚੱਲ, ਖੜਾ ਹੋ ਜਾ, ਖੜਾ ਖੜਾ ਹੋ ਜਾ।
ਕੀ ਗੱਲ ਹੋ ਗਈ ਬਾਬੇ?
ਪਿਆ ਤਾਂ ਦੇਖ ਲੈ ਕਿਹੜੇ ਦਊਂ। ਓ ਲੋਟ ਖੜਾ ਹੋ ਜਾ ਵੀਰਾ, ਖੜਾ ਹੋ ਜਾ। ਇੱਥੇ ਕੋਈ ਹੋਰ ਆਂਢੀ ਗੁਆਂਢੀ ਦੇਖ, ਖੜਾ ਹੋ ਜਾ। ਭੈਣ ਨੂੰ ਇਹਦੀ ਨੂੰ ਨਾ ਲੈ ਜਾ ਨਸ਼ੇ ਨੇ। ਉਹ ਲੈ ਲਈ ਖਾ ਲਈ ਉਹ ਪੀੜੀ ਨਸ਼ੇ ਨੇ ਸਾਡੀ ਇਹ ਪੰਜਾਬ ਦੀ। ਓ ਖੜਾ ਹੋ ਚੱਲ, ਖੜਾ ਹੋ ਚੱਲ, ਖੜਾ ਹੋ।
ਵੀ ਖੜ ਜਾ ਬਾਬੇ,
ਮੇਰਾ ਜਾਣਾ ਮੈਨੂੰ ਤਾਂ ਕੀ ਸਹਾਰਾ ਦੇਣਾ ਤੀ ਬੈਠੀ ਬੇੜੀ ਵਾਲਿਆ, ਤੈਨੂੰ ਮੈਂ ਸਹਾਰਾ ਦਿੰਦਾ ਫਿਰਦਾ। ਦੇਖ ਲੈ, ਆਏ ਹਾਏ ਤਰ ਗਏ ਆ ਤੇਰੀ। ਖੜ ਜਾ,
ਖੜ ਜਾ, ਖੜ ਜਾ ਬਾਬੇ।
ਖੜਾ ਹੋ ਜਾ, ਖੜਾ, ਤੈਨੂੰ ਦੱਸਤੀ ਗੱਲ, ਹੋ ਜਾ ਖੜਾ। ਡਾਂਗ ਫੜਾ ਮਾੜੀ ਜੀ ਮੈਨੂੰ, ਤੈਨੂੰ ਮੈਂ ਕਰਦਾ ਲੋਟ। ਹਾਏ ਤੂੰ ਕਿਉਂ ਨਹੀਂ ਹਟਦਾ? ਤੂੰ ਕਿਉਂ ਨਹੀਂ ਕਿਉਂ ਨਹੀਂ ਹਟਦਾ? ਤੈਨੂੰ ਦੇਣਾ ਗਾਲ ਗੁੱਠਾ। ਤੈਨੂੰ ਕਿਉਂ ਨਹੀਂ ਹਟਦਾ? ਤੂੰ ਕਿਉਂ ਨਹੀਂ ਹਟਦਾ? ਕਾਹਤੋਂ ਕਾਹਤੋਂ ਨਹੀਂ ਹਟਦਾ? ਕਾਹਤੋਂ ਨਹੀਂ ਹਟਦਾ? ਓਏ ਕੁੱਤਿਆ, ਓਏ ਕੁੱਤਿਆ, ਮੇਰਾ ਬੁਢਾਪਾ ਰੋਲਤਾ, ਤੇਰੀ ਜਵਾਨੀ ਰੋਲ ਗਈ, ਮੇਰਾ ਬੁਢਾਪਾ ਰੋਲ ਗਿਆ।
ਕਿਉਂ ਆਪੇ, ਕੀ ਗੱਲ ਹੋ ਗਈ?
ਹਾਂ ਸਾਲਾ ਕੀ ਗੱਲ ਦਾ ਹੋ ਗਿਆ? ਮੇਰੀ ਗੱਲ ਸੁਣ ਲੈ, ਜਿਹਨੂੰ ਰੇਹ ਰੂ ਚੜਾਉਣਾ ਹੈ ਉਹਦੇ ਕੋਲੇ ਵੀ ਜਾਇਆ, ਉਹ ਵੀ ਪੈਬੰਦ ਹੋ ਗਿਆ ਕੰਮ ਤੇਰਾ, ਠੀਕ ਆ? ਉੱਥੇ ਤਾਂ ਤੈਨੂੰ ਪੌਣੇ ਤਿੰਨ ਸੌ ਦੀ ਬੋਰੀ ਦੇ ਕੇ ਉਹਨੂੰ ਸੌ ਸੌ ਨੂੰ ਚੁਕਾਈ ਜਾਂਦਾ, ਸ਼ਾਬਾਸ਼ ਡੇਢ ਡੇਢ ਸੌ ਨੂੰ ਚੁਕਾਈ ਜਾਂਦਾ। ਉਹਨੂੰ ਮੈਂ ਕਿਹਾ ਮਾਂ ਭਾਈ ਖਾਬਾ ਦਾ ਅੱਜ ਕੱਲ ਕੱਲ੍ਹ ਨੂੰ ਤਾਂ ਕੋਈ ਹੋਰ ਸਮਾਨ ਲਿਆ। ਤਿੰਨ ਉੱਥੇ ਆਪਣੇ ਛਰਪੇ ਵਾਲੀਆਂ ਢੋਲੀਆਂ ਉਹਨਾਂ ਦੇ ਘਰੇ ਪਈਆਂ ਨੇ ਤੇ ਦੱਸ ਸਤਾਰਾਂ ਸਤਾਰਾਂ ਛੇ ਦੀਆਂ ਨੇ ਉਹ ਜਿਹੜੀਆਂ ਚਾਰ ਚਾਰ ਸੌ ਨੂੰ ਤੂੰ ਦੇਈ ਜਾਂਦਾ। ਚੱਲ ਲੱਗ ਮੂਹਰੇ, ਚੱਲ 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 ਮੂਹਰੇ ਲੱਗ, ਲੱਗ ਮੂਹਰੇ, ਚੱਲ ਚੱਲ ਮੂਹਰੇ, ਚੱਲ ਚੱਲ ਚੱਲ। ਫਿਰ ਮੈਂ ਕਹਤਾ ਬਾਤ ਅੱਜ ਉੱਤੇ ਮੈਨੂੰ ਲੱਗਦਾ ਖੱਚ ਰਹਿ ਗਈ, ਕੋਈ ਬੰਨਿਆ ਨਹੀਂ ਗਿਆ ਮਾਰ ਕੇ। ਅੱਜ ਕੁੱਟਦਾ ਮੂੰਹ ਤੇਰਾ, ਚੱਲ।